ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਜੀ ਬੜਾ ਹੀ ਪਾਵਨ ਤੇ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਨੇ ਅਤੇ ਫਰਮਾਉਂਦੇ ਨੇ, ਸਾਧ ਸੰਗਤ ਜੀ, ਬੂਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ, ਓਇਲੇ ਜਾਰੈ ਓਇਲੇ ਗਾਡੈ, ਤੇਰੀ ਗਤ ਦੋਹੋਂ ਨਾ ਪਾਈ। ਕਿ ਸਾਧ ਸੰਗਤ ਜੀ, ਹਿੰਦੂ ਧਰਮ ਵਾਲੇ ਮੂਰਤੀ ਪੂਜਾ ਕਰਦੇ ਨੇ ਤੇ ਸਾਧ ਸੰਗਤ ਜੀ, ਸੁੱਖ ਤੇ ਦੁੱਖ ਉਹਨਾਂ ਦੀ ਜ਼ਿੰਦਗੀ ਵਿੱਚ ਵੀ ਆਉਂਦੇ ਨੇ, ਉਹ ਵੀ ਦੁਖੀ ਨੇ ਸਾਧ ਸੰਗਤ ਜੀ, ਤੇ ਮਰਨਾ ਉਹਨਾਂ ਨੂੰ ਵੀ ਪੈਂਦਾ ਹੈ। ਤੇ ਦੂਸਰੇ ਪਾਸੇ ਸਾਧ ਸੰਗਤ ਜੀ, ਜੋ ਮੁਸਲਮਾਨ ਭਰਾ ਨੇ, ਜਿਵੇਂ ਹਿੰਦੂ ਭਰਾ ਜੋ ਮੰਦਰਾਂ 'ਚ ਜਾਂਦੇ ਨੇ, ਮੂਰਤੀ ਪੂਜਾ ਕਰਦੇ ਨੇ, ਸਾਧ ਸੰਗਤ ਜੀ ਵਰਤ ਰੱਖਦੇ ਨੇ, ਜੋਤ ਜਗਾਉਂਦੇ ਨੇ, ਧੂਪ ਅਗਰਬੱਤੀ ਕਰਦੇ ਨੇ। ਸਾਧ ਸੰਗਤ ਜੀ, ਉਹਨਾਂ ਦੀ ਜ਼ਿੰਦਗੀ 'ਚ ਸੁੱਖ ਵੀ ਆਉਂਦੇ ਨੇ, ਦੁੱਖ ਵੀ ਆਉਂਦੇ ਨੇ। ਸਾਧ ਸੰਗਤ ਜੀ, ਇੱਕ ਦਿਨ ਇਸ ਸੰਸਾਰ ਨੂੰ ਛੱਡ ਕੇ ਉਹਨਾਂ ਨੂੰ ਵੀ ਜਾਣਾ ਪੈਂਦਾ ਹੈ। ਅੱਗੇ ਸਤਿਗੁਰੂ ਜੀ ਗੱਲ ਕਰਦੇ ਨੇ, ਤੁਰਕ ਮੂਏ ਸਿਰ ਨਾਈ, ਕਿ ਭਾਈ ਜੋ ਮੁਸਲਮਾਨ ਭਰਾ ਨੇ ਨਾ ਸਾਧ ਸੰਗਤ ਜੀ, ਉਹ ਦਰਗਾਹ ਦੇ ਵਿੱਚ ਜਾ ਕੇ, ਮੱਕਾ ਦੇ ਵਿੱਚ ਜਾ ਕੇ ਸਾਧ ਸੰਗਤ ਜੀ ਉਸ ਖੁਦਾ ਦੇ ਅੱਗੇ ਸਜਦਾ ਕਰਦੇ ਨੇ। ਤੇ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਓਇਲੇ ਜਾ ਰਹੇ ਓਇਲੇ ਗਾਡੈ, ਤੇਰੀ ਗਤ ਦੋਹੋਂ ਨਾ ਪਾਈ। ਕਿ ਭਾਈ ਜੋ ਹਿੰਦੂ ਭਰਾ ਨੇ, ਉਹ ਸਾਧ ਸੰਗਤ ਜੀ ਸ਼ਮਸ਼ਾਨ ਘਾਟ ਦੇ ਵਿੱਚ ਜੋ ਅਗਨੀ ਨੂੰ ਸਮਰਪਿਤ ਕਰ ਦਿੰਦੇ ਨੇ, ਪਾਵਨ ਪਵਿੱਤਰ ਦੇਹ ਨੂੰ ਉਹ ਅਗਨੀ ਭੇਟ ਕਰ ਦਿੰਦੇ ਨੇ, ਸਾਧ ਸੰਗਤ ਜੀ ਜਲਾ ਦਿੰਦੇ ਨੇ, ਤੇ ਜੋ ਮੁਸਲਮਾਨ ਵੀਰ ਨੇ ਸਾਧ ਸੰਗਤ ਜੀ ਦਫਨਾ ਦਿੰਦੇ ਨੇ। ਬੂਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ, ਓਇਲੇ ਜਾ ਰਹੇ ਓਇਲੇ ਗਾਡੈ, ਤੇਰੀ ਗਤ ਦੋਹੋਂ ਨਾ ਪਾਈ। ਪਰ ਪ੍ਰਮਾਤਮਾ ਜੀ ਬਿਨਾਂ ਗੁਰੂ ਦੇ ਗਿਆਨ ਦੇ ਤੇ ਬਿਨਾਂ ਗਿਆਨ ਦੇ ਸਾਧ ਸੰਗਤ ਜੀ ਦੋਨਾਂ ਨੇ ਪ੍ਰਮਾਤਮਾ ਦੀ ਗਤ ਪਾਈ ਨਹੀਂ ਹੈ। ਸਾਧ ਸੰਗਤ ਜੀ, ਇੱਥੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਚਾਹੇ ਤੁਸੀਂ ਕਿਸੇ ਵੀ ਧਰਮ ਦੇ ਹੋ, ਕਿਸੇ ਵੀ ਜਾਤ ਮਜ਼ਹਬ ਦੇ ਹੋ ਜੋ ਸੰਸਾਰ ਨੇ ਬਣਾਈ ਹੈ, ਸਾਧ ਸੰਗਤ ਜੀ ਜਦੋਂ ਤੱਕ ਆਪਾਂ ਗੁਰੂ ਵਾਲੇ ਨਹੀਂ ਬਣਦੇ, ਗੁਰੂ ਦੀ ਗੱਲਾਂ ਨਹੀਂ ਮੰਨਦੇ, ਆਪਣੇ ਅੰਦਰੋਂ ਸਾਧ ਸੰਗਤ ਜੀ ਪ੍ਰਮਾਤਮਾ ਦੀ ਖੋਜ ਨਹੀਂ ਕਰਦੇ, ਅਸੀਂ ਇਸ ਧਰਤੀ ਤੋਂ ਅਧੂਰੇ ਹੀ ਜਾਵਾਂਗੇ। ਤੇ ਸਤਿਗੁਰਾਂ ਨੇ ਕਿਹਾ ਕਿ ਭਾਈ ਭਾਵੇਂ ਸਰੀਰ ਨੂੰ ਜਲਾ ਦਿਓ, ਭਾਵੇਂ ਦਫਨਾ ਦਿਓ, ਕਿ ਸਾਡੀ ਜ਼ਿੰਦਗੀ 'ਚ ਰਾਮ ਨਾਮ ਨਹੀਂ ਹੈ। ਜੇ ਅਸੀਂ ਰਾਮ ਨਾਮ ਦੀ ਪ੍ਰਾਪਤੀ ਕਰਕੇ ਨਹੀਂ ਚੱਲੇ ਤਾਂ ਸਾਧ ਸੰਗਤ ਜੀ ਸਾਡਾ ਜੋ ਜੀਵਨ ਹੈ ਉਹ ਅਸਫਲ ਚਲਾ ਜਾਵੇਗਾ। ਬੂਤ ਪੂਜ ਪੂਜ ਹਿੰਦੂ ਮੂਏ, ਕਿ ਭਾਈ ਜੋ ਹਿੰਦੂ ਧਰਮ ਦੇ ਲੋਕ ਨੇ ਉਹ ਮੂਰਤੀ ਪੂਜਾ ਕਰਦੇ ਨੇ, ਸਾਧ ਸੰਗਤ ਜੀ ਮੁਸਲਮਾਨ ਦਰਗਾਹ ਦੇ ਵਿੱਚ ਜਾ ਕੇ ਸਜਦਾ ਕਰਦੇ ਨੇ, ਖੁਦਾ ਦੇ ਅੱਗੇ ਨਮਾਜ਼ ਪੜ੍ਹਦੇ ਨੇ ਸਾਧ ਸੰਗਤ ਜੀ। ਪਰ ਦੋਨਾਂ ਦੀ ਜ਼ਿੰਦਗੀ 'ਚ ਸੁੱਖ ਵੀ ਹੈ ਤੇ ਦੁੱਖ ਵੀ ਹੈ। ਸਾਧ ਸੰਗਤ ਜੀ ਕੋਈ ਸ਼ਮਸ਼ਾਨ ਘਾਟ 'ਚ ਜਲਾ ਦਿੰਦਾ, ਕੋਈ ਕਬਰਿਸਤਾਨ 'ਚ ਦਫਨਾ ਦਿੰਦਾ।
ਸੁੱਖ ਵੀ ਹੈ, ਦੁੱਖ ਵੀ ਹੈ, ਦੋਨਾਂ ਦੀ ਜ਼ਿੰਦਗੀ ਵਿੱਚ ਹੀ ਹੈ। ਤੇ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਜੋ ਗਤੀ ਹੈ ਉਹ ਕਿਸੇ ਵਿਰਲੇ ਨੂੰ ਮਿਲਦੀ ਹੈ। ਬਿਨਾਂ ਗੁਰੂ ਦੇ ਗਿਆਨ ਦੇ ਮੁਸਲਮਾਨ ਵੀ ਅਧੂਰਾ, ਬਿਨਾਂ ਗੁਰੂ ਦੇ ਗਿਆਨ ਦੇ ਸਾਧ ਸੰਗਤ ਜੀ ਹਿੰਦੂ ਵੀ ਅਧੂਰਾ, ਦੋਨੇ ਦੁਖੀ ਨੇ। ਤੇ ਅੱਗੇ ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ, ਮਨ ਰੇ ਸੰਸਾਰ ਅੰਧ ਗਹਿਰਾ, ਕਿ ਹੇ ਮੇਰੇ ਮਨ, ਇਸ ਸੰਸਾਰ ਦੇ ਵਿੱਚ ਸਾਧ ਸੰਗਤ ਜੀ ਬੜਾ ਅੰਧਕਾਰ ਹੈ, ਬੜੇ ਵਹਿਮ ਭਰਮ ਅਡੰਬਰ ਪਖੰਡ ਨੇ। ਜਿਵੇਂ ਹਿੰਦੂ ਭਰਾ ਸਾਧ ਸੰਗਤ ਜੀ ਮੂਰਤੀ ਦੇ ਵਿੱਚ ਹੀ ਪ੍ਰਮਾਤਮਾ ਲੱਭ ਰਹੇ ਨੇ, ਤੇ ਦੂਸਰੇ ਪਾਸੇ ਸਾਧ ਸੰਗਤ ਜੀ ਜੋ ਗੁਰੂ ਨੇ ਉਹ ਮੂਰਤੀ ਪੂਜਾ ਦਾ ਖੰਡਨ ਕਰਦੇ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਨਾ, ਮੂਰਤ ਮੈਂ ਬਸੈ ਪਰਮੇਸ਼ਰ ਤੋਂ ਪਾਣੀ ਮੈਂ ਤੇਰੇ। ਤੇ ਸਤਿਗੁਰੂ ਜੀ ਫਰਮਾਉਂਦੇ ਭਾਈ ਲੋਕ ਵਹਿਮ ਭਰਮ ਅਡੰਬਰ ਪਖੰਡ ਨੂੰ ਭਗਤੀ ਸਮਝੀ ਬੈਠੇ ਨੇ। ਮਨ ਰੇ ਸੰਸਾਰ ਅੰਧ ਗਹਿਰਾ, ਕਿ ਸਾਰਾ ਸੰਸਾਰ ਅੰਧਕਾਰ ਦੇ ਵਿੱਚ ਹੈ। ਚੌਂ ਦਿਸ ਪਸਰਿਓ ਹੈ ਜਮ ਕਾ ਜੇਵਰਾ, ਤੇ ਭਾਈ ਸਾਰੇ ਪਾਸੇ ਜਮ ਦਾ ਹੀ ਰਾਜ ਹੈ। ਕਿਉਂਕਿ ਸਾਧ ਸੰਗਤ ਜੀ ਕਾਲ ਨਾ ਛੋਡੈ ਬਿਨ ਗੁਰ ਕੀ ਸੇਵਾ, ਕਿਉਂਕਿ ਜ਼ਿਆਦਾਤਰ ਲੋਕਾਂ ਦੀ ਜ਼ਿੰਦਗੀ 'ਚ ਨਾ ਗੁਰੂ ਦੀ ਸੇਵਾ ਆ, ਨਾ ਸਤਸੰਗ ਹੈ, ਨਾ ਸਿਮਰਨ ਹੈ, ਨਾ ਮਾਨਵਤਾ ਦੀ ਸੇਵਾ ਹੈ। ਤੇ ਭਾਈ ਜੋ ਗੁਰਾਂ ਦੀ ਗੱਲ ਨਹੀਂ ਮੰਨਦਾ, ਕਿਸੇ ਗੁਰੂ ਨਾਲ ਨਹੀਂ ਜੁੜਿਆ, ਸਤਿਗੁਰ ਜੀ ਫਰਮਾਉਂਦੇ ਨੇ ਕਾਲ ਨਾ ਛੋਡੈ ਬਿਨ ਗੁਰ ਕੀ ਸੇਵਾ। ਭਾਈ ਉਹ ਜਮਦੂਤਾਂ ਨੇ ਛੱਡਣਾ ਨਹੀਂ ਹੈ ਇਸ ਨੂੰ। ਜੇ ਆਪਣੀ ਜ਼ਿੰਦਗੀ 'ਚ ਸਤਸੰਗ ਨਹੀਂ, ਨਾਮ ਸ਼ਬਦ ਨਹੀਂ, ਭਜਨ ਬੰਦਗੀ ਨਹੀਂ ਨੇ। ਤੇ ਸਤਿਗੁਰ ਜੀ ਤਾਈਓ ਫਰਮਾਉਂਦੇ ਨੇ ਚਾਰੋਂ ਤਰਫ ਭਾਈ ਜਿੱਧਰ ਮਰਜ਼ੀ ਨਿਗਾਹ ਚੱਕ ਕੇ ਦੇਖ ਲਓ, ਜਮ ਦਾ ਹੀ ਪਸਾਰਾ ਹੈ, ਜਮ ਦਾ ਹੀ ਰਾਜ ਹੈ। ਕੋਈ ਵਿਰਲਾ ਹੀ ਹੈ ਜੋ ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ। ਸਾਧ ਸੰਗਤ ਜੀ, ਮੋਹਿ ਜਮ ਡੰਡ ਨ ਲਾਗਈ ਤਜ ਲੈ ਸਰਬ ਜੰਜਾਲ। ਕੋਈ ਵਿਰਲਾ ਹੀ ਗਾ ਸਕਦਾ ਸਾਧ ਸੰਗਤ ਜੀ ਇਹ ਸ਼ਬਦ ਕਿ ਪ੍ਰਮਾਤਮਾ ਜੀ ਮੈਂ ਤੁਹਾਡੀ ਭਜਨ ਬੰਦਗੀ ਕੀਤੀ ਹੈ, ਮੈਂ ਆਪਣੇ ਅੰਦਰੋਂ ਸੱਚ ਦੀ ਖੋਜ ਕਰ ਲਈ ਹੈ, ਹੁਣ ਮੈਨੂੰ ਜਮਦੂਤਾਂ ਦਾ ਡਰ ਵੀ ਨਹੀਂ ਹੈ। ਇਹ ਸਾਧ ਸੰਗਤ ਜੀ ਕੀ ਵਿਰਲਾ ਜੀ ਵੀ ਗਾ ਸਕਦਾ, ਮੋਹਿ ਜਮ ਡੰਡ ਨ ਲਾਗਈ ਤਜ ਲੈ ਸਰਬ ਜੰਜਾਲ। ਤੇ ਐਸੇ ਕਰਕੇ ਸਤਿਗੁਰ ਜੀ ਫਰਮਾਉਂਦੇ ਭਾਈ ਚਾਰੋਂ ਤਰਫ ਅੰਧਕਾਰ ਹੀ ਅੰਧਕਾਰ ਹੈ, ਤੇ ਇਸ ਅੰਧਕਾਰ 'ਚ ਅਸੀਂ ਕੀ ਕਰਨਾ ਹੈ? ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਪਵਨ ਸਗਲਾਰੇ। ਕਿ ਸਾਧ ਸੰਗਤ ਜੀ ਅਸੀਂ ਨਾਮ ਸ਼ਬਦ ਦੀ ਜੋਤ ਆਪਣੇ ਘਰ 'ਚ ਜਗਾਈ ਹੈ। ਤੇ ਸਾਧ ਸੰਗਤ ਜੀ ਜਿਹਦੇ ਅੰਦਰ ਨਾਮ ਦੀ ਜੋਤ, ਗੁਰੂ ਦੇ ਗਿਆਨ ਦੀ ਜੋਤ ਜਗ ਗਈ, ਉਸ ਦੇ ਅੰਦਰ ਚਾਨਣ ਹੀ ਚਾਨਣ ਹੋਵੇਗਾ। ਅੱਗੇ ਸਤਿਗੁਰੂ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ ਕਵਿਤ ਪੜੈ ਪੜ ਕਵਿਤਾ ਮੂਏ, ਕਿ ਭਾਈ ਜੋ ਕਵੀ ਨੇ ਨਾ ਉਹ ਆਪਣੀ ਕਵਿਤਾ ਆਪਣੀ ਰਚਨਾ ਪੜ੍ਹ ਪੜ੍ਹ ਕੇ ਸਾਧ ਸੰਗਤ ਜੀ ਆਪਣੀ ਕਵਿਤਾਵਾਂ 'ਚ ਹੀ ਮਸਤ ਨੇ। ਕੱਪੜ ਕੇਦਾਰੈ ਜਾਈ, ਸਾਧ ਸੰਗਤ ਜੀ ਜੋ ਸਾਧੂ ਨੇ ਉਹ ਤੀਰਥਾਂ ਤੇ ਜਾਂਦੇ ਨੇ, ਤੇ ਤੀਰਥਾਂ ਤੇ ਜਾਣ ਨੂੰ ਸਾਧ ਸੰਗਤ ਜੀ ਭਗਤੀ ਸਮਝ ਰਹੇ ਨੇ। ਜਟਾ ਧਾਰ ਧਰ ਜੋਗੀ ਮੂਏ, ਵੱਡੀਆਂ ਵੱਡੀਆਂ ਜਟਾਵਾਂ ਰੱਖਣ ਵਾਲੇ ਸਾਧ ਸੰਗਤ ਜੀ ਉਹਨਾਂ ਨੂੰ ਵੀ ਧਰਤੀ ਤੋਂ ਜਾਣਾ ਪੈਂਦਾ ਹੈ। ਤੇਰੀ ਗਤ ਇਨੈ ਨਾ ਪਾਈ, ਤੇ ਬਿਨਾਂ ਗਤੀ ਸਾਧ ਸੰਗਤ ਜੀ ਚਲੇ ਜਾਂਦੇ ਨੇ, ਬਿਨਾਂ ਪ੍ਰਮਾਤਮਾ ਦੀ ਗਤ ਨੂੰ ਜਾਣੇ ਇਸ ਸੰਸਾਰ ਤੋਂ ਚਲੇ ਜਾਂਦੇ ਨੇ।
ਸਾਧ ਸੰਗਤ ਜੀ, ਕਵਿਤਾ ਪੜ੍ਹਨ ਵਾਲਾ ਵੀ ਸੰਸਾਰ ਤੋਂ ਜਾ ਰਿਹਾ ਹੈ। ਕੱਪੜ ਕੇਦਾਰੈ ਜਾਈ, ਕੇਦਾਰਨਾਥ ਦਰਸ਼ਨ ਕਰਨ ਵਾਲੇ ਵੀ ਸਾਧ ਸੰਗਤ ਜੀ ਸੰਸਾਰ ਤੋਂ ਤੁਰ ਕੇ ਚਲੇ ਜਾਂਦੇ ਨੇ। ਜਟਾ ਧਾਰਨੇ ਸਾਧ ਸੰਗਤ ਜੀ, ਜੋਗੀ, ਜਪੀ, ਤਪੀ, ਸੰਨਿਆਸੀ, ਸਾਰਿਆਂ ਨੂੰ ਇਸ ਸੰਸਾਰ ਤੋਂ ਜਾਣਾ ਪੈਂਦਾ ਹੈ। ਤੇ ਸਾਧ ਸੰਗਤ ਜੀ, ਨਾਲ ਸਤਿਗੁਰੂ ਜੀ ਇਹ ਵੀ ਦੱਸਦੇ ਨੇ, ਤੇਰੀ ਗਤ ਇਨੈ ਨਾ ਪਾਈ, ਕਿ ਭਾਈ ਇਹ ਸਾਰੇ ਹੀ ਪ੍ਰਮਾਤਮਾ ਦੀ ਗਤ ਸਮਝ ਨਹੀਂ ਸਕੇ। ਤੇ ਪ੍ਰਮਾਤਮਾ ਦੀ ਗਤ ਸਮਝੇਗਾ ਕੌਣ? ਜੋ ਪੂਰੇ ਗੁਰੂ ਵਾਲਾ ਹੋਵੇਗਾ ਸਾਧ ਸੰਗਤ ਜੀ। ਜੋ ਗੁਰੂ ਦੀ ਗੱਲ ਮੰਨੇਗਾ, ਗੁਰੂ ਦੇ ਵਚਨ ਸੁਣੇਗਾ, ਉਹਨਾਂ ਵਚਨਾਂ ਤੇ ਭਰੋਸਾ ਰੱਖੇਗਾ ਤੇ ਉਹਦੇ ਅਨੁਸਾਰ ਆਪਣੇ ਜੀਵਨ ਨੂੰ ਢਾਲ ਲਏਗਾ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਦਰਬ ਸੰਚ ਸੰਚ ਰਾਜੇ ਮੂਏ, ਕਿ ਰਾਜੇ ਸਾਧ ਸੰਗਤ ਜੀ ਬਹੁਤਾ ਧਨ ਇਕੱਠਾ ਕਰ ਕਰਕੇ ਚਲੇ ਗਏ। 1 ਲੱਖ ਪੂਤ 1.25 ਲੱਖ ਨਾਤੀ, ਤੈ ਰਾਵਣ ਕਰ ਦੀਆ ਨਾ ਬਾਤੀ। ਚੰਦ ਸੂਰਜ ਜਾਕੈ ਤਪਤ ਰਸੋਈ, ਬਸੰਤਰ ਜਾਕੈ ਕਪਰੈ ਤੋਈ। ਸਾਧ ਸੰਗਤ ਜੀ, ਬਹੁਤ ਰਾਜੇ ਮਹਾਰਾਜੇ ਆਏ ਨੇ ਇੱਥੇ। ਸਾਧ ਸੰਗਤ ਜੀ, ਪੈਸਾ ਧਨ ਦੌਲਤ ਜੋੜਦੇ ਰਹੇ। ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਿਰ ਛੋੜ ਚਲਿਓ। ਤੇ ਜਦੋਂ ਸਮਾਂ ਆਇਆ ਕੁਛ ਨਾਲ ਲੈ ਕੇ ਗਏ ਨਹੀਂ। ਤਾਈਓ ਸਤਿਗੁਰੂ ਜੀ ਸਮਝਾਉਂਦੇ ਨੇ, ਦਰਬ ਸੰਚ ਸੰਚ ਰਾਜੇ ਮੂਏ, ਕਿ ਭਾਈ ਧਨ ਜੋੜ ਜੋੜ ਕੇ ਰਾਜੇ ਚਲੇ ਗਏ। ਗੜ ਲੈ ਕੰਚਨ ਪਾਰੀ, ਤੇ ਸਾਧ ਸੰਗਤ ਜੀ ਸੋਨੇ ਦੇ ਬਹੁਤ ਢੇਰ ਲੱਗੇ ਰਹਿ ਗਏ, ਪਰ ਨਾਲ ਇੱਕ ਸਾਧ ਸੰਗਤ ਜੀ ਰੁਪਿਆ ਤੱਕ ਨਹੀਂ ਲੈ ਕੇ ਗਏ। ਵੇਦ ਪੜੈ ਪੜ ਪੰਡਿਤ ਮੂਏ, ਸਾਧ ਸੰਗਤ ਜੀ ਜੋ ਪੰਡਿਤ ਜੀ ਨੇ ਉਹ ਵੇਦ ਪੜ੍ਹ ਪੜ੍ਹ ਕੇ ਸਾਧ ਸੰਗਤ ਜੀ ਕੁਛ ਨਹੀਂ ਪ੍ਰਾਪਤ ਕਰ ਰਹੇ, ਉਹ ਵੀ ਜਾ ਰਹੇ ਨੇ। ਸਾਧ ਸੰਗਤ ਜੀ ਸਾਰੀ ਉਮਰ ਗ੍ਰੰਥਾਂ ਦਾ ਅਧਿਐਨ ਕਰਦੇ ਨੇ, ਪੜ੍ਹਦੇ ਨੇ, ਇੱਕ ਦਿਨ ਉਹਨਾਂ ਨੂੰ ਵੀ ਜਾਣਾ ਪੈਂਦਾ ਹੈ। ਰੂਪ ਦੇਖ ਦੇਖ ਨਾਰੀ, ਤੇ ਸਾਧ ਸੰਗਤ ਜੀ ਜੋ ਇਸਤਰੀਆਂ ਨੇ ਉਹ ਸ਼ੀਸ਼ੇ ਦੇਖ ਦੇਖ ਕੇ ਆਪਣੇ ਆਪ ਤੇ ਹੰਕਾਰ ਕਰਦੀਆਂ ਨੇ, ਭਾਈ ਸਾਡੇ ਵਰਗਾ ਕੋਈ ਹੈ ਹੀ ਨਹੀਂ। ਹੁਣ ਸਤਿਗੁਰੂ ਕਬੀਰ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਭਾਈ ਜਿਵੇਂ ਰਾਜੇ ਆਪਣੇ ਨਾਲ ਕੁਝ ਨਹੀਂ ਲੈ ਕੇ ਗਏ, ਸਿਰਫ ਲੈ ਕੇ ਗਏ ਨੇ ਤਾਂ ਸਾਧ ਸੰਗਤ ਜੀ ਕਰਮ ਲੈ ਕੇ ਗਏ ਨੇ, ਜੋ ਕਰਮ ਇਸ ਧਰਤੀ ਤੇ ਕਰਕੇ ਗਏ ਨੇ। ਵੇਦ ਪੜੈ ਪੜ ਪੰਡਿਤ ਮੂਏ, ਸਾਧ ਸੰਗਤ ਜੀ ਵੇਦਾਂ ਨੂੰ ਪੜ੍ਹੀ ਜਾ ਰਹੇ ਨੇ, ਪੜ੍ਹੀ ਜਾ ਰਹੇ ਨੇ, ਪਰ ਗੁਰੂ ਦੀ ਗੱਲ ਕੋਈ ਮੰਨਦਾ ਹੀ ਨਹੀਂ। ਸਾਧ ਸੰਗਤ ਜੀ ਨਾ ਜੀਵਨ 'ਚ ਸਤਸੰਗ ਹੈ, ਤੇ ਸਤਸੰਗ ਹੈ ਤਾਂ ਸਾਧ ਸੰਗਤ ਜੀ ਉਹਦਾ ਅਸਰ ਨਹੀਂ ਹੈ। ਬਾਰ-ਬਾਰ ਬੇਨਤੀ ਸਾਧ ਸੰਗਤ ਜੀ, ਸਤਸੰਗ ਕਰਨਾ, ਗੁਰਬਾਣੀ ਪੜ੍ਹਨਾ, ਗੁਰਬਾਣੀ ਸੁਣਨਾ, ਗ੍ਰੰਥਾਂ ਨੂੰ ਪੜ੍ਹਨਾ ਉਦੋਂ ਤੱਕ ਵਿਅਰਥ ਹੈ ਜਦੋਂ ਤੱਕ ਅਸੀਂ ਪ੍ਰੈਕਟੀਕਲੀ ਆਪਣੇ ਜੀਵਨ 'ਚ ਲਾਗੂ ਨਹੀਂ ਕਰਦੇ। ਨਹੀਂ ਤਾਂ ਸਾਧ ਸੰਗਤ ਜੀ ਗ੍ਰੰਥ ਪੜ੍ਹਨਾ ਸਿਰਫ ਇੱਕ ਦਿਖਾਵਾ ਹੈ। ਜਦੋਂ ਤੱਕ ਗੁਰੂ ਵਾਲੇ ਨਹੀਂ ਬਣਦੇ, ਗੁਰੂ ਦਾ ਗਿਆਨ ਸਾਡੇ ਅੰਦਰ ਨਹੀਂ ਆਉਂਦਾ ਤੇ ਅੰਦਰੋਂ ਬ੍ਰਹਮ ਗਿਆਨ ਨਹੀਂ ਪ੍ਰਗਟ ਹੁੰਦਾ, ਸਾਧ ਸੰਗਤ ਜੀ ਸਭ ਅਧੂਰਾ ਹੈ। ਤੇ ਆਓ ਸਾਧ ਸੰਗਤ ਜੀ ਆਪਾਂ ਧਾਰਮਿਕ ਗ੍ਰੰਥ ਪੜ੍ਹਨੇ ਆ, ਪਰ ਨਾਲ ਉਹਨਾਂ ਦੇ ਅੰਦਰ ਜੋ ਗੱਲਬਾਤ ਲਿਖੀ ਹੈ, ਪਾਵਨ ਪਵਿੱਤਰ ਗੱਲਾਂ, ਉਹ ਵੀ ਨਾਲ ਮੰਨਣੀਆਂ ਨੇ।
ਰਾਮ ਨਾਮ ਬਿਨ ਸਭੈ ਬਿਗੁਤੈ, ਬਿਗੁਤੇ ਸਾਧ ਸੰਗਤ ਜੀ ਦੁਖੀ, ਕਿ ਭਾਈ ਪ੍ਰਮਾਤਮਾ ਦੇ ਨਾਮ ਤੋਂ ਬਗੈਰ ਸਾਰੇ ਦੁਖੀ ਨੇ, ਚਾਹੇ ਫਿਰ ਉਹ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਜੈਨੀ ਹੈ, ਈਸਾਈ ਹੈ, ਕੋਈ ਹੈ, ਸਾਧ ਸੰਗਤ ਜੀ ਸਾਰੇ ਦੁਖੀ ਨੇ। ਦੇਖੋ ਨਿਰਖ ਸਰੀਰਾ, ਤੇ ਭਾਈ ਆਪਣੇ ਅੰਦਰ ਝਾਤ ਮਾਰ, ਹਰ ਕੇ ਨਾਮ ਬਿਨ ਗਤ ਕਿਨ ਗਤ ਪਾਈ, ਕਹੈ ਉਪਦੇਸ਼ ਕਬੀਰਾ। ਕਿ ਭਾਈ ਪ੍ਰਮਾਤਮਾ ਦੇ ਨਾਮ ਤੋਂ ਬਗੈਰ ਨਾ ਮੁਸਲਮਾਨਾਂ ਨੂੰ ਗਤ ਮਿਲੀ ਹੈ, ਪ੍ਰਮਾਤਮਾ ਦੇ ਨਾਮ ਤੋਂ ਬਗੈਰ ਨਾ ਹਿੰਦੂਆਂ ਨੂੰ ਗਤ ਮਿਲੀ ਹੈ, ਨਾ ਸਿੱਖਾਂ ਨੂੰ, ਸਾਧ ਸੰਗਤ ਜੀ ਕਿਸੇ ਨੂੰ ਵੀ ਨਹੀਂ ਮਿਲੀ। ਰਾਮ ਨਾਮ ਬਿਨ ਸਭੈ ਬਿਗੁਤੈ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਕਿ ਭਾਈ ਪ੍ਰਮਾਤਮਾ ਦੇ ਸਿਮਰਨ ਤੋਂ ਬਗੈਰ ਸਾਰੇ ਅਧੂਰੇ ਨੇ, ਸਾਰੇ ਦੁਖੀ ਨੇ। ਦੇਖੋ ਨਿਰਖ ਸ਼ਰੀਰਾ, ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ਼ ਕਬੀਰਾ। ਕਿ ਸਾਧ ਸੰਗਤ ਜੀ ਉਹ ਮਾਲਿਕ ਸਾਡੇ ਸਰੀਰ 'ਚ ਹੀ ਹੈ, ਤੇ ਜੋ ਉਹਦੇ ਨਾਲ ਜੁੜਿਆ ਉਹੀ ਸੁਖੀ ਨਹੀਂ ਤਾਂ ਸਾਰੇ ਦੁਖੀ ਨੇ। ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਇਹ ਸਾਧ ਸੰਗਤ ਜੀ ਅੱਜ ਦਾ ਜੋ ਪਾਵਨ ਤੇ ਪਵਿੱਤਰ ਸ਼ਬਦ ਹੈ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਜੀ ਦਾ। ਇਹ ਸਾਧ ਸੰਗਤ ਜੀ ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਸਾਨੂੰ ਇਹੀ ਸਮਝਾਉਣ ਆਏ ਸਨ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਜੀ ਕਿ ਸਾਧ ਸੰਗਤ ਜੀ ਨਾ ਅਸੀਂ ਮੂਰਤੀ ਪੂਜਾ ਕਰਨੀ ਹੈ, ਨਾ ਅਸੀਂ ਦਿਖਾਵੇ ਵਾਲੀ ਪੂਜਾ ਕਰਨੀ ਹੈ। ਇਹ ਜੋ ਤਿਲਕ ਲਗਾ ਲੈਣਾ, ਗਲੇ 'ਚ ਮਾਲਾ ਪਹਿਨ ਲੈਣੀ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੋਨਾ ਜਾਣਾ। ਸਾਧ ਸੰਗਤ ਜੀ ਖਿਲੋਣਾ ਬਣਾ ਰੱਖਿਆ ਹੈ। ਉਹ ਪ੍ਰਮਾਤਮਾ ਨੂੰ ਸਾਡੇ ਤੋਂ ਕੋਈ ਸੰਸਾਰਿਕ ਵਸਤੂ ਨਹੀਂ ਚਾਹੀਦੀ, ਸਗੋਂ ਇਹ ਸਾਰੀਆਂ ਵਸਤੂਆਂ ਤੇ ਪ੍ਰਮਾਤਮਾ ਨੇ ਸਾਨੂੰ ਬਖਸ਼ੀਆਂ ਨੇ। ਨਾ ਉਸ ਨੂੰ ਕੋਈ ਖਾਣ ਪੀਣ ਵਾਲੀ ਚੀਜ਼ ਚਾਹੀਦੀ ਹੈ ਸਾਧ ਸੰਗਤ ਜੀ, ਉਸ ਨੂੰ ਸਿਰਫ ਸਾਡਾ ਪਿਆਰ ਚਾਹੀਦਾ, ਸਾਡੇ ਅੰਦਰ ਦੀ ਭਾਵਨਾ ਚਾਹੀਦੀ ਹੈ। ਤੇ ਜਿਹਦੇ ਅੰਦਰ ਭਾਵਨਾ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਸਾਧ ਸੰਗਤ ਜੀ ਸਾਡੇ ਗੁਰੂਆਂ ਨੇ, ਰਹਿਬਰਾਂ ਨੇ ਬਹੁਤ ਕੁਝ ਸਾਡੇ ਲਈ ਕੀਤਾ ਹੈ, ਤਾਂ ਸਾਡਾ ਵੀ ਫਰਜ਼ ਬਣਦਾ ਕਿ ਭਾਈ ਉਹਨਾਂ ਦੀ ਵਿਚਾਰਧਾਰਾ ਨੂੰ ਆਪਾਂ ਘਰ ਘਰ ਤੱਕ ਪਹੁੰਚਾਈਏ। ਸੋ ਅੱਜ ਦੀ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਸਾਧ ਸੰਗਤ ਜੀ। ਅੱਜ ਸਤਿਗੁਰਾਂ ਨੇ ਇੱਕੋ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਭਾਈ ਅਸੀਂ ਸੰਸਾਰ ਦੇ ਵਿੱਚ ਕਿਸੇ ਵੀ ਜਾਤ ਧਰਮ 'ਚ ਰਹੀਏ, ਪਰ ਬਿਨਾਂ ਗੁਰੂ ਤੋਂ ਸਾਨੂੰ ਗਿਆਨ ਨਹੀਂ ਮਿਲਣ ਵਾਲਾ, ਤੇ ਬਿਨਾਂ ਸ਼ਬਦ ਤੋਂ ਸਾਧ ਸੰਗਤ ਜੀ ਅਸੀਂ ਪ੍ਰਮਾਤਮਾ ਤੱਕ ਪਹੁੰਚਣ ਵਾਲੇ ਨਹੀਂ ਆ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਬਸ ਸਾਧ ਸੰਗਤ ਜੀ ਹਰ ਧਰਮ ਦਾ ਅੰਤ ਇਹੀ ਹੈ। ਰਿਸ਼ੀ ਵੇਦ ਵਿਆਸ ਜੀ ਨੇ ਵੀ ਕਿਹਾ ਸੀ, ਸਤਿਗੁਰੂ ਜੀ ਲਿਖਦੇ ਨੇ ਨਾ, ਵਿਆਸ ਵਿਚਾਰ ਕਿਉ ਪਰਮਾਰਥ ਰਾਮ ਨਾਮ ਸਰਨਾਈ, ਕਿ ਭਾਈ ਸਾਰੇ ਗ੍ਰੰਥਾਂ ਨੂੰ ਲਿਖਣ ਤੇ ਅਧਿਐਨ ਕਰਨ ਤੋਂ ਬਾਅਦ ਉਹਨਾਂ ਨੇ ਇਹੀ ਫਰਮਾਇਆ ਸੀ ਕਿ ਰਾਮ ਨਾਮ ਤੋਂ ਵੱਡਾ ਕੁਝ ਨਹੀਂ ਹੈ। ਸਾਧ ਸੰਗਤ ਜੀ ਆਓ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ।
ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ ਸੇ ਨਗਰ ਉਜਾੜੀ ਜੀ। ਕਿ ਭਾਈ ਜਿੱਥੇ ਬੈਠ ਕੇ ਕੋਈ ਸਤਸੰਗ ਕਰੇ, ਸਤਿਗੁਰੂ ਜੀ ਫਰਮਾਉਂਦੇ ਭਾਈ ਉੱਥੇ ਸੋਨੇ ਦੇ ਮਹਿਲ ਖੜੇ ਹੋ ਜਾਂਦੇ ਨੇ। ਜਿੱਥੇ ਬੈਠ ਕੇ ਕੋਈ ਪ੍ਰਮਾਤਮਾ ਦਾ ਸਿਮਰਨ ਕਰੇ, ਕੋਈ ਸੱਚ ਦਾ ਮਾਰਗ ਚੁਣੇ, ਸੱਚ ਦਾ ਪ੍ਰਚਾਰ ਕਰੇ, ਸਾਧ ਸੰਗਤ ਜੀ ਜਿਵੇਂ ਕਾਸ਼ੀ ਬਨਾਰਸ ਸੋਨੇ ਦੇ ਮਹਿਲ ਖੜੇ ਹੋ ਗਏ ਨੇ, ਸੋਨੇ ਦੀ ਪਾਲਕੀਆਂ, ਸੋਨੇ ਦੇ ਗੁੰਬਦ, ਸੋਨੇ ਦੇ ਹਰਦੇ ਨਿਸ਼ਾਨ, ਸਾਧ ਸੰਗਤ ਜੀ ਬਥੇਰਾ ਬਹੁਤ ਕੁਛ ਹੈ। ਤੇ ਕਾਹਦੇ ਕਰਕੇ? ਕਿਉਂਕਿ ਉੱਥੇ ਬੇਗਮਪੁਰਾ ਦਾ ਪ੍ਰਚਾਰ ਹੋਇਆ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਕਿਤੇ ਵੀ ਚਲੇ ਜਾਈਏ, ਜਿੱਥੇ ਸੱਚ ਦਾ ਪ੍ਰਚਾਰ ਹੈ ਸਾਧ ਸੰਗਤ ਜੀ ਉੱਥੇ ਸੋਨੇ ਦੇ ਮਹਿਲ ਖੜੇ ਨੇ। ਤੇ ਅੱਗੇ ਸਤਿਗੁਰੂ ਜੀ ਸਮਝਾਣਾ ਕਰਦੇ ਨੇ ਕਿ ਜਿੰਨਾ ਘਰਾਂ ਦੇ ਵਿੱਚ, ਜਿਸ ਨਗਰ 'ਚ ਸਤਸੰਗ ਨਹੀਂ ਹੈ, ਕੀਰਤਨ ਭਜਨ ਬੰਦਗੀ ਨਹੀਂ ਹੈ, ਜਿੱਥੇ ਸਾਧ ਸੰਗਤ ਜੀ ਸੱਚ ਦਾ ਪ੍ਰਚਾਰ ਨਹੀਂ ਹੈ, ਉੱਥੇ ਉਹ ਜੋ ਨਗਰ ਨੇ ਸਾਧ ਸੰਗਤ ਜੀ ਉਜੜ ਜਾਂਦੇ ਨੇ। ਸੋ ਆਓ ਜਿੰਨੀ ਕੀ ਹਾਜ਼ਰੀ ਪ੍ਰਵਾਨ ਕਰਨਾ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। Satnam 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 Sohang Satnam ਜੀ।